ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ RK boutique, ਉਹ 'ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਤੇ ਅੱਜ ਮੇਰਾ ਸਵੇਰ ਦਾ ਇੱਥੇ ਹੀ ਕੰਮ ਉਲਝਿਆ ਹੋਇਆ ਸੀ ਜੀ, ਅੱਜ ਵੀ ਮੈਂ ਧੱਕੇ ਨਾਲ ਘਰੇ ਰਹੀ ਹਾਂ। ਹੁਣ ਆਪਣਾ ਕੱਲ੍ਹ ਨੂੰ ਰੱਖੜੀਆਂ ਨੇ ਜੀ, ਤੁਹਾਨੂੰ ਪਤਾ ਹੈ ਨਾ, ਰੱਖੜੀਆਂ ਕਰਕੇ ਵੀ ਆਪਾਂ ਨੇ ਸਮਾਨ ਲੈ ਕੇ ਆਉਣਾ ਸੀ, ਉਹ ਵੀ ਮੈਂ ਹਰਸ਼ਪ੍ਰੀਤ ਨੇ ਜਾਣਾ ਸੀਗਾ ਆਪਦਾ ਕੁਛ ਕਾਲਜ ਦਾ ਕਰਨ, ਬਸ ਉਹਦਾ ਅੱਧੇ ਘੰਟੇ ਦਾ ਕੰਮ ਸੀ। ਮੈਂ ਕਿਹਾ ਵੀ ਤੂੰ ਜਾ, ਅੱਜ ਕੰਮ ਤੂੰ ਕਰਕੇ ਆ ਜਿਹੜਾ ਮੇਰਾ ਵੀ ਕੰਮ ਹੈ। ਕੁਛ ਉਹਨੇ ਦੁਪੱਟੇ ਲੈ ਕੇ ਆਉਣੇ ਤੇ ਕੁਛ ਰੱਖੜੀਆਂ ਵਗੈਰਾ ਜਾਂ ਸਮਾਨ ਵਗੈਰਾ ਲੈ ਕੇ ਆਉਣਾ ਸੀਗਾ। ਮੈਂ ਕਿਹਾ ਚਲੋ ਤੂੰ ਲੈ ਆ। ਤੇ ਚਲੋ ਜੀ, ਹੁਣ ਆਪਾਂ ਮੈਂ ਨਹਾ ਕੇ ਸਾਰਾ ਕੰਮ ਨਿਬੇੜ ਕੇ ਰੈਡੀ ਹੋ ਗਈ। ਹਜੇ ਪਿੰਦਰ ਆਇਆ ਸੀ, ਮੰਮੀ ਚਾਹ, ਮੈਂ ਕਿਹਾ ਖੜ੍ਹ ਜਾ 10 ਮਿੰਟ, ਮੈਂ ਬਲੌਗ ਸਟਾਰਟ ਕਰ ਲਾਂ। ਟਾਈਮ ਹੋ ਗਿਆ ਜੀ 1:15 ਤੋਂ ਉੱਪਰ ਹੋ ਗਿਆ ਟਾਈਮ। ਤੇ ਸਾਰਾ ਮੇਰਾ ਸੂਟਾਂ ਦਾ ਕੰਮ ਨਿਬੜ ਗਿਆ। ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿੱਦਾਂ ਦੀ ਅਲਮਾਰੀ ਲਿਆਂਦੀ ਹੈ, ਕਿਵੇਂ ਆਪਾਂ ਉਹਦੇ ਵਿੱਚ ਸੈਟਿੰਗ ਹੋ ਗਈ, ਕੁਛ ਕੁ ਰਹਿ ਗਈ, ਥੋੜ੍ਹੀ ਮੋਟੀ ਕਰ ਲਈ ਜੀ ਆਪਾਂ ਨੇ। ਫਿਰ ਸ਼ਾਮ ਨੂੰ ਜਾਣਾ ਹੈ ਨਾ, ਫਿਰ ਮੱਝਾਂ ਦਾ ਤੇ ਚੁੱਲ੍ਹੇ ਦਾ, ਰਸੋਈ ਦਾ ਵੀ ਤੁਹਾਨੂੰ ਪਤਾ ਸਾਰਾ ਕੰਮ ਨਿਪਟਾਰਾ ਕਰਕੇ ਜਾਣਾ, ਇੰਨਾ ਥੱਕ ਜਾਂਦੇ ਆ। ਤੇ ਚਲੋ ਜੀ, ਅਜੇ ਆਪਣਾ ਤੀਆਂ ਵਾਲਾ ਇੱਕ ਬਲੌਗ ਰਹਿੰਦਾ ਉਹ, ਪਰ ਤੀਆਂ ਵਾਲੇ ਬਲੌਗ ਤੇ ਥੋੜ੍ਹਾ ਜਿਹਾ ਤੁਹਾਨੂੰ ਪਤਾ ਸੌਂਗ ਵਗੈਰਾ ਹੁੰਦੇ ਨੇ, ਟਾਈਮ ਲੱਗ ਜਾਂਦਾ। ਅੱਜ ਟਾਈਮ ਨਹੀਂ ਹੈਗਾ, ਤਾਂ ਕਰਕੇ ਆਪਾਂ ਨੇ ਘਰ ਦਾ ਬਲੌਗ ਸਟਾਰਟ ਕਰ ਲਿਆ। ਨਾਲੇ ਮੇਰੀਆਂ ਭੈਣਾਂ ਤੀਆਂ ਦੇ ਬਲੌਗ ਤੋਂ ਬੋਰ ਹੋ ਗਈਆਂ ਹੋਣੀਆਂ ਹੁਣ, ਬਹੁਤ ਜ਼ਿਆਦਾ ਦੇਖ ਲਿਆ ਨਾ, ਤੇ ਵਿੱਚ ਦੀ ਆਪਾਂ ਬਲੌਗ ਵੀ ਬਣਾ ਦਈਏ ਤਾਂ ਕਰਕੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਮੈਂ ਕਿੱਦਾਂ ਦੀ ਅਲਮਾਰੀ ਲਿਆ ਕੇ ਕਿੱਦਾਂ ਸੈਟਿੰਗ ਕਰਤੀ ਸਾਰੀ। ਆਪਾਂ ਨੇ ਲੇਸਾਂ ਵਗੈਰਾ ਸਾਰਾ ਸਾਫ਼ ਸਫਾਈ ਕਰਤੀ, ਅੱਜ ਓਕੇ ਕਰਤਾ ਕੰਮ। ਲਓ ਜੀ, ਇਹ ਆਪਾਂ ਨੇ ਪਹਿਲਾਂ ਮੈਨੂੰ ਆਏਂ ਸੀ ਵੀ ਜੇ ਇੱਥੇ ਤੱਕ ਇਹਦੇ ਸ਼ੋਅ ਪੀਸ ਦੇ ਨਾ ਬਰਾਬਰ ਦੀ ਮਿਲ ਜੇ ਸਾਨੂੰ ਅਲਮਾਰੀ, ਵੀ ਇਹ ਥੋੜ੍ਹੀ ਜਿਹੀ ਫਿਰ ਉਹ ਬਾਹਲੀ ਛੋਟੀ ਰਹਿੰਦੀ ਤੀ। ਸਰਦਾਰ ਜੀ ਕਹਿੰਦੇ ਵੀ ਉਹ ਵਧੀਆ ਨਹੀਂ, ਫਿਰ ਛੋਟੀ ਦਾ ਕੀ ਫਾਇਦਾ। ਦੇਖੋ ਜੀ, ਆਪਾਂ ਨੇ ਇੱਥੇ ਸਾਰੇ ਜਿਹੜੇ ਆਪਣੇ ਲੱਗੇ ਹੋਏ ਨੇ ਅੱਡ ਅੱਡ ਰੱਖਣਿਆਂ ਦੇ ਵਿੱਚ ਲਾਤੇ। ਇਹ ਵਰਕ ਵਾਲੇ ਤੇ ਪਲੇਨ ਫੈਬਰਿਕ ਹੋ ਗਈ ਜੀ, ਕੁਛ ਇੱਧਰ ਥੋੜ੍ਹਾ ਜਿਹਾ ਦੁਪੱਟਿਆਂ ਵਾਲੇ ਹੈਵੀ ਪ੍ਰਿੰਟ ਦੇ ਹੋ ਗਏ, ਹੈਵੀ ਰੇਟ ਦੇ ਹੋ ਗਏ ਅਲੱਗ-ਅਲੱਗ। ਇੱਧਰ ਸਾਰੀ ਟੀ-ਸ਼ਰਟਾਂ ਹੈ, ਇੱਧਰ ਨਾਰਮਲ ਕਾਟਨ ਹੈ ਜੀ। ਅਲੱਗ-ਅਲੱਗ ਆਪਾਂ ਨੇ ਰੱਖ ਦਿੱਤੇ ਨੇ। ਉੱਪਰ ਨੇ ਜਿਹੜੇ ਉਹ ਬਚੇ ਖੁਚੇ ਨੇ ਪਿਛਲੇ ਸਾਲ ਦੇ ਰਹੇ ਹੋਏ ਕੁਛ, ਤਾਂ ਅੱਜ ਇੱਕ ਸੁਨਾਮ ਤੋਂ ਆਉਂਦੇ ਹੁੰਦੇ ਨੇ ਆਪਣੇ, ਉਹ ਰੱਖੜੀਆਂ ਲੈ ਕੇ ਆਏ ਸੀਗੇ, ਮੈਂ ਉਹਨਾਂ ਨੂੰ ਦੇਤਾ ਸੂਟ ਇੱਕ ਦੁਪੱਟੇ ਨਾਲ, ਵਿਚਾਰੇ ਆਸ ਕਰਕੇ ਆਉਂਦੇ ਨੇ। ਤੇ ਚਲੋ ਜੀ, ਇੱਧਰ ਆਪਣੇ ਮੈਨੂੰ ਆ ਵੀ ਤੀ ਆ ਥੋੜ੍ਹੀ ਸਾਡੀ ਫੋਟੋ ਉੱਪਰ ਸੈਟਿੰਗ ਕਰਨ ਵਾਲੀ ਹੈ, ਮੈਂ ਸਰਦਾਰ ਜੀ ਤੋਂ ਕਰਾਉਂਗੀ। ਤੇ ਇੱਥੋਂ ਆਪਣਾ ਬਸ ਇੱਧਰ ਹੁਣ ਸਾਰੇ ਸਟਿਚਿੰਗ ਤੇ ਪਾਰਸਲ ਵਾਲੇ ਸੂਟ ਨੇ ਇੱਧਰ ਟੇਬਲ ਤੇ। ਕੁਛ ਕੁ ਆਪਾਂ ਉਹ ਜਿਹੜਾ ਹੈਂਗਰ ਸੀਗਾ ਆਪਣਾ ਉਹ ਖੋਲ੍ਹ ਦਿੱਤਾ। ਤੇ ਇੱਥੇ ਇੱਕ ਅਲਮਾਰੀ ਹੋਰ ਲਾਵਾਂਗੇ ਲਿਆ ਕੇ ਆਪਾਂ। ਪਹਿਲਾਂ ਅਸੀਂ ਇੱਕ ਤਾਂ ਲਿਆਂਦੀ ਇਸ ਕਰਕੇ ਪਹਿਲਾਂ ਇਹਦੀ ਸੈਟਿੰਗ ਦੇਖ ਲਈਏ ਹੈ ਨਾ, ਲੱਗ ਜੂਗੀ ਥੋੜ੍ਹਾ ਜਿਹਾ ਵੀ ਇਹਦੇ ਉਹਦੇ ਤੱਕ ਆ ਜੂਗਾ, ਸ਼ੋਅ ਪੀਸ ਵਿੱਚ ਆਊਗਾ। ਇਹ ਆਪਣੇ ਸਾਰੇ ਸੂਟ ਲਿਫਾਫੇ ਪਾਰਸਲ ਵਾਲੇ ਨੇ ਜੀ। ਪਾਰਸਲ ਦੀ ਦਿੱਕਤ ਕੀ ਹੋ ਰਹੀ ਹੈ, ਥੋੜ੍ਹਾ ਜਿਹਾ ਹੁਣ ਪੋਸਟ ਆਫਿਸ ਦੇ ਵਿੱਚ ਅਪਡੇਟ ਹੈ, ਉਹਦੇ ਕਰਕੇ ਨਹੀਂ ਲੱਗ ਰਹੇ। ਦੇਖੋ ਜੀ ਇਸ ਤਰ੍ਹਾਂ ਦੇ। ਤੇ ਇੱਧਰੋਂ ਮੈਂ ਗੱਦੇ ਇਹ ਥੋੜ੍ਹੇ ਜਿਹੇ ਆਪਾਂ ਅੱਗੇ ਕਰਨੇ ਸੀਗੇ, ਮੈਂ ਉਹ ਇੱਥੇ ਨਾ ਉਹ ਲੈਸਾਂ ਵਗੈਰਾ ਸ਼ੋਅ ਪੀਸ 'ਚ ਬਹੁਤ ਬੁਰਾ ਹਾਲ ਹੋਇਆ ਪਿਆ ਸੀ, ਉਹ ਕੱਢ ਕੇ ਸੈਟਿੰਗ ਕੀਤੀ ਹੈ। ਮੈਂ ਇੱਥੇ ਹੀ ਲਵੇ ਲਾ ਕੇ ਇੱਥੇ ਕੱਢ ਲਈਆਂ ਬਾਹਰੇ ਸਾਰੀ। ਆਪਾਂ ਨੇ ਦੇਖੋ ਜੀ ਕੂੜਾ ਕਰਕਟ ਵਿੱਚੋਂ ਜਿਹੜੇ ਵੀ ਆਪਣੇ ਕੰਮ ਦੇ ਸੀ ਸਾਰੇ ਉਹ ਰੱਖ ਲਏ, ਇਹਦੇ ਵਿੱਚੋਂ ਸਾਰਾ ਕੁਝ ਕੱਢਤਾ। ਹੁਣ ਆਪਾਂ ਨੂੰ ਇੱਕ ਲੇਸਾਂ ਦਾ ਰਾਊਂਡ ਵੀ ਲਾਉਣਾ ਪਊਗਾ, ਲਿਆਉਣੀਆਂ ਪੈਣਗੀਆਂ, ਥੋੜ੍ਹੀਆਂ ਮੋਟੀਆਂ ਜਿਹੀਆਂ ਰਹਿ ਗਈਆਂ ਉੱਧਰ ਕਾਟਨ ਦੀਆਂ। ਕਾਟਨ ਦੀਆਂ ਅਸੀਂ ਅਲੱਗ ਰੱਖੀਆਂ ਹੋਈਆਂ ਨੇ, ਕਿਉਂ ਉਹ ਖੁੱਲਦੀਆਂ ਬਾਹਲਾ ਨੇ, ਉਲਝਦੀਆਂ ਨੇ ਜ਼ਿਆਦਾ।
ਲਓ ਜੀ, ਹਰਸ਼ਪ੍ਰੀਤ ਦੀ ਫੋਟੋ ਦੇਖ ਲਓ, ਛੋਟੀ ਹੁੰਦੀ ਦੀ ਇਹੋ ਜਿਹੀ ਹੁੰਦੀ ਸੀ। ਹੁਣ ਤਾਂ ਇਹਨਾਂ ਨੂੰ ਸਿਆਣੀ ਨਹੀਂ ਆਉਂਦੀ, ਕਹਿੰਦੇ ਸਾਡਾ ਜਲੂਸ ਕਢਾਈ ਜਾਂਦੇ ਤੇ ਤੁਸੀਂ ਫੋਟੋਆਂ ਚੱਜ ਦੀਆਂ ਨਹੀਂ ਕਰਾਉਂਦੇ ਤੇ। ਦੇਖੋ ਜੀ, ਇਸ ਤਰ੍ਹਾਂ ਦਾ ਹੁਣ ਆਪਣਾ ਬੁਟੀਕ ਹੋ ਗਿਆ ਰੈਡੀ ਥੋੜ੍ਹਾ ਥੋੜ੍ਹਾ। ਚਲੋ ਅੱਗੇ ਪਰਮਾਤਮਾ ਕਿਵੇਂ ਕਿਵੇਂ ਕਿਰਪਾ ਕਰਨਗੇ, ਉਵੇਂ ਉਵੇਂ ਆਪਾਂ ਸੂਟਾਂ ਦਾ ਜਿਹੜਾ ਅੱਗੇ ਅੱਗੇ ਕੰਮ ਵਧਾਉਂਦੇ ਜਾਵਾਂਗੇ ਜੀ। ਹੁਣ ਤੁਸੀਂ ਮੇਰੀਆਂ ਭੈਣਾਂ ਵਰਕ ਵਾਲੇ ਸੂਟ ਅੱਗੇ ਬੁੱਕ ਕਰ ਲਓ। ਇਹ ਹੈਂਗਰ, ਲੱਕੜ ਵਾਲੇ ਹੈਂਗਰ ਮੈਂ ਇੱਦਾਂ ਰੱਖੇ ਨੇ ਜਿਵੇਂ ਆਪਾਂ ਇੰਸਟਾਗ੍ਰਾਮ 'ਤੇ ਸੂਟ ਵਗੈਰਾ ਪਾਉਂਦੇ ਹਾਂ ਹਨਾ, ਵਿੱਚ ਟੰਗ ਕੇ ਫਿਰ ਇਹ ਸਾਰੇ ਲਾਉਣੇ ਪੈਂਦੇ ਨੇ। ਹੈਂਗਰ ਤਾਂ ਵਾਧੂ ਸਟੀਲ ਦੇ ਵੀ ਹੁਣ ਤਾਂ ਵਿਹਲੇ ਹੋ ਗਏ, ਕਿਉਂ ਸੂਟ ਸਾਰੇ ਇੱਧਰ ਲੱਗ ਗਏ ਅਲਮਾਰੀ ਦੇ ਵਿੱਚ। ਲਓ ਜੀ, ਇਹ ਸਾਰੇ ਪਾਰਸਲ ਨੇ। ਹੋ ਸਕਦਾ ਪ੍ਰਮਾਤਮਾ ਕਰੇ ਆਪਣਾ ਚੱਲ ਪਏ ਮੰਡੇ ਤੋਂ ਹਨਾ ਪੋਸਟ ਆਫਿਸ ਦਾ ਕੰਮ, ਫਿਰ ਆਪਾਂ ਪਾਰਸਲ ਵਗੈਰਾ ਸਾਰੇ ਕੱਢ ਦਈਏ। ਦੇਖੋ ਜੀ, ਆਹ ਦੁਪੱਟੇ ਕੱਢੇ ਨੇ ਲੇਸਾਂ ਵਾਸਤੇ, ਹੁਣ ਸ਼ਾਮ ਨੂੰ ਫੜਾਵਾਂਗੇ ਉੱਧਰ। ਦੋ ਤਾਰਾਂ ਭਰੀਆਂ ਪਈਆਂ ਨੇ। ਹੁਣ ਰੱਬ ਨੇ 5-6 ਦਿਨ ਹੋ ਗਏ ਵਧੀਆ ਮੌਸਮ ਲਾਤਾ, ਆਪਣੀ ਮੱਕੀ ਹੈ ਜਿਹੜੀ ਸੁੱਕ ਗਈ। ਹੁਣ ਇਹ ਕੱਲ੍ਹ ਨੂੰ, ਕੱਲ੍ਹ ਦਾ ਦਿਨ ਹੋਰ ਧੁੱਪ ਲਵਾਵਾਂਗੇ ਇਹਨੂੰ ਆਪਾਂ, ਫਿਰ ਆਪਣੇ ਬੋਰੀ 'ਚ ਪਾ ਦਾਂਗੇ ਮੱਝ ਦੀ। ਤੇ ਹੁਣ ਪੀਤੀ ਆਊਗੀ, ਉਹ ਤਾਬੂ ਨੂੰ ਲੈ ਕੇ ਆਉਣਾ। ਉਹ ਭੈਣ ਤਾਬੂ ਪਹਿਲਾਂ ਸਵੇਰੇ ਕਹਿੰਦੀ ਮੈਂ ਜਾਂਦੀ ਨਹੀਂ ਹੈਗੀ, ਤੁਸੀਂ ਵਗ ਜਾਓ। ਹਰਸ਼ਪ੍ਰੀਤ ਹੁਣ ਮਹਿਤਾਬ ਨੂੰ ਲੈਣ ਗਈ ਹੈ ਸਕੂਲ ਚੋਂ। ਉਹ ਸਵੇਰੇ ਆਪਦੀ ਮੰਮਾ ਨੂੰ ਕਿਹਾ ਹੀ, ਕਹਿੰਦੀ ਮੈਂ ਜਾਂਦੀ ਨਹੀਂ ਹੈਗੀ, ਤੁਸੀਂ ਜਾਓ ਮੰਮਾ। ਥੋੜ੍ਹਾ ਜਿਹਾ ਉਹਨੂੰ ਪਿੰਦਰ ਤੇ ਸਾਹਿਬਗੁਰ ਤੰਗ ਕਰਦੇ ਨੇ, ਫਿਰ ਉਹ ਖਿੱਝ ਜਾਂਦੀ ਹੈ ਵਿਚਾਰੀ। ਇਹਨੂੰ ਵੀ ਬਸ ਉਹਨੂੰ ਕਹਿੰਦੇ ਨੇ ਹਾਏ ਬਾਣੀ ਵਰਗੀ ਕੁੜੀ ਇਹ ਰੋਂਦੀ ਹੈ, ਉਹਦੀ ਰਵਾ ਆਉਂਦੇ ਨੇ। ਤੇ ਉਹ ਹੁਣ ਫਿਰ ਮੈਂ ਉਹਨੂੰ ਕਿਹਾ ਸੀ ਵੀ ਜੇ ਇੱਕ ਵਾਰ ਉਹਨੇ ਸ਼ਾਮ ਨੂੰ ਫੋਨ ਕਰ ਲਿਆ ਨਾ, ਜੇ ਉਹਨੇ ਆਪਾਂ ਨੂੰ ਸਾਰਿਆਂ ਨੂੰ ਦੇਖ ਲਿਆ, ਉਹ ਤਾਂ ਉਹਦੀ ਰੌਲਾ ਪਾ ਦੂ, ਹਾਏ ਤੁਸੀਂ ਇਕੱਲੇ ਵਗ ਗਏ। ਹੁਣ ਚੱਲ ਹਰਸ਼ਪ੍ਰੀਤ ਨੇ ਸੁਨਾਮ ਜਾਣਾ ਤੇ ਉਹਦੀ ਮੰਮਾ ਚਲੇ ਗਏ, ਉਹ ਅੱਜ ਛੁੱਟੀ ਤੇ ਸੀ। ਉਸ ਟਾਈਮ ਨਾਲ ਹੀ ਕਹਿੰਦੀ ਵੀ ਫਿਰ ਮੈਨੂੰ ਸਵੇਰੇ ਕੱਲ੍ਹ ਨੂੰ ਸੁਨੇਹਾ ਭੱਜਣਾ ਪਊਗਾ, ਉਹਨੂੰ ਛੁੱਟੀ ਨਹੀਂ ਸਵੇਰ ਦੀ। ਮੈਂ ਕਿਹਾ ਤੂੰ ਜਾ, ਮਹਿਤਾਬ ਨੂੰ ਅਸੀਂ ਲੈ ਆਵਾਂਗੇ। ਹੁਣ ਮਹਿਤਾਬ ਨੂੰ ਲੈ ਕੇ ਉਹ ਘਰੇ ਉਹਨੂੰ ਚਾਹ ਪਾਣੀ, ਅਸੀਂ ਤਾਂ ਸ਼ਾਮ ਨੂੰ ਜਾਵਾਂਗੇ ਜੀ 5 ਵਜੇ, ਅਸੀਂ ਨਹੀਂ ਉਦੋਂ ਪਹਿਲਾਂ ਤੁਰਦੇ ਹੁੰਦੇ 5 ਤੋਂ ਕਦੇ ਵੀ। ਜੇ ਅਸੀਂ ਸਵੇਰੇ ਜਾ ਕੇ ਸ਼ਾਮ ਨੂੰ ਮੁੜਨਾ, ਫੇਰ ਅਸੀਂ ਟਾਈਮ ਨਾਲ ਵਗ ਜਾਂਗੇ। ਉੱਥੋਂ ਆਪਾਂ ਜਾਣਾ ਜੀ ਕੱਲ੍ਹ ਨੂੰ ਮਾਮੇ ਅਮਰੀਕ ਕੋਲ, ਉਹਨੇ ਵੀ ਫੋਨ ਕੀਤਾ ਮੇਰੇ ਰੱਖੜੀ ਬੰਨ੍ਹ ਕੇ ਜਾਓ, ਤੇ ਉੱਥੇ ਵੀ ਜਾਣਾ। ਤੇ ਬਾਕੀ ਦੇਖਦੇ ਹਾਂ, ਹੁਣ ਆ ਜਾਂਦੇ ਬੱਚਿਆਂ ਨੂੰ ਚਾਹ ਪਾਣੀ, ਕੱਪੜਾ ਲੀੜਾ ਸਾਂਭ ਲਈਏ ਤੇ ਆਪਣਾ ਬਸ ਮੇਰੇ ਤਾਂ ਪ੍ਰੈਸ ਹੀ ਨੇ, ਹਰਸ਼ਪ੍ਰੀਤ ਦੇ ਕਰਨ ਵਾਲੇ ਰਹਿੰਦੇ ਨੇ। ਉਹ ਕੱਲ੍ਹ ਪਾ ਕੇ ਗਈ ਤੀ, ਹੁਣ ਤੋਂ ਮਸ਼ੀਨ ਲਾ ਕੇ ਆਈ ਹਾਂ ਮੈਂ ਧੋਣ ਵਾਸਤੇ। ਹੁਣ ਸਾਰੇ ਕੱਪੜੇ ਧੋ ਜਾਂਗੇ ਹੁਣ ਜਾਂਦੇ ਹੋਏ। ਕੱਲ੍ਹ ਨੂੰ ਤਾਂ ਤੁਹਾਨੂੰ ਪਤਾ ਵੀ ਆ ਕੇ ਤਾਂ ਉਦੋਂ ਵੀ ਜ਼ਿਆਦਾ ਦੁੱਗਣਾ ਕੰਮ ਵੱਧ ਜਾਂਦਾ ਹੈ ਨਾ। ਤੇ ਚਲੋ ਜੀ, ਪਰਮਾਤਮਾ ਕਰੇ ਸਾਰੀਆਂ ਭੈਣਾਂ ਦੀਆਂ ਰੱਖੜੀਆਂ ਸੋਹਣੀਆਂ ਸੋਹਣੀਆਂ ਖੁਸ਼ੀ ਖੁਸ਼ੀ ਲੰਘ ਜਾਣ। ਮਿਲਦੇ ਹਾਂ ਆਪਾਂ ਰੈਡੀ ਹੋ ਕੇ। ਅਰੇ ਤਾਬੇ, ਕੈਸੇ ਹੋ? ਲਓ ਜੀ, ਤਾਬੂ ਪਹੁੰਚ ਗਈ ਆਪਣੇ ਕੋਲ। ਇਹ ਉਰੋਂ ਜਾਊਗੀ ਨਾਨੀ ਕੋਲੇ। ਘਰੋਂ ਜਵਾਬ ਦੇ ਆਈ ਤੀ ਤੂੰ, ਹੈਂ? ਕੀ ਕਹਿੰਦਾ ਤੀ ਮੰਮਾ ਨੂੰ? ਜਾਂਦੀ ਨਹੀਂ ਹੈਂ? ਹੁਣ ਜਾਵੇਂਗੀ ਕਿ ਉਰੇ ਰਹੇਂਗੀ? ਘਰੇ ਰਹਿ ਜਾਏਂਗੀ ਇਕੱਲੀ? ਜਾਵੇਂਗੀ? ਕਮਰਾ ਗਰਮ ਹੋ ਗਿਆ। ਆਉਣ ਸਾਰ ਇੱਕ ਫੋਨ ਚਾਰਜ ਤੇ ਲਾਤਾ ਆਪਦਾ, ਉਹ ਪਿਆ, ਆ ਦੂਜਾ ਚੱਕੀ ਬੈਠੀ ਹੈ।
ਕੁੜੀ ਦੇ ਕਿਤੋਂ ਕਿਤੋਂ ਭਾਲ ਕੇ ਕੱਪੜੇ ਇਕੱਠੇ ਕਰਦੇ ਨੇ, ਚੱਪਲਾਂ ਤਾਂ ਭਾਲ ਦੇ। ਹਾਏ ਪ੍ਰੀਤੀ, ਗਰਮੀ ਆ ਗਈ। ਮੈਨੂੰ ਦੇ ਦੇ ਫੋਨ, ਮੈਂ ਕੰਮ ਕਰ ਲਾਂ। ਤੂੰ ਦੂਜਾ ਲਾ ਆਪਦਾ ਬਿੱਲੀਆਂ ਵਾਲਾ। ਮੈਡਮ ਜੀ, ਬਿੱਲੀਆਂ ਵਾਲਾ ਦਉਂਦੀ ਨਹੀਂ, ਆਹੀ ਰੱਖੇਂਗੀ? ਇਹਦਾ ਹਾਲ ਤਾਂ ਦੇਖ ਲੈ ਕੀ ਹੋਇਆ ਪਿਆ, ਫੁੱਟ ਗਿਆ। ਉਹ ਦੂਜਾ ਲੈ ਲਾ, ਉਹ 'ਚ ਵੀ ਚੱਲ ਪੂ, ਚੱਲ ਪਿਆ ਉਹ ਆਪਦੇ ਵਾਲਾ। ਹਾਂ, ਉਹ ਲੈ ਲਾ। ਇਹਦਾ ਵਿਚਾਰਾ ਬਾਹਲਾ ਫੱਟੜ ਹੋਇਆ ਪਿਆ, ਦੇਖੀ। ਉਹ ਤਾਂ ਚਾਰਜ ਤੇ ਲਾ, ਉਹ ਇਹ ਚੱਕ, ਚੱਕ, ਚੱਕ। ਦੇਖੀ ਕਿੰਨਾ ਹੋ ਗਿਆ ਇਹ?
34।
34, ਠੀਕ ਹੈ। ਕੇਰਾਂ ਤਾਂ ਪ੍ਰੀਤੀ ਨੂੰ ਦੇਖ ਕੇ ਐਂ ਹੋ ਗਿਆ ਹੋਊ ਵੀ ਇਹ ਕਿਵੇਂ ਆ ਗਈ ਹੈ। ਹੈਂ ਤਾਬੂ, ਤੂੰ ਕਹਿੰਦੀ ਤਾਂ ਹੋਵੇਂਗੀ, ਮੈਨੂੰ ਕੌਣ ਲੈਣ ਆ ਗਿਆ, ਮੈਨੂੰ ਤਾਂ ਕਹਿ ਕੇ ਵੀ ਨਹੀਂ ਤੋਰਿਆ ਕਿਸੇ ਨੇ।
ਨਹੀਂ, ਮੈਂ ਮੰਮਾ ਨੂੰ ਕਿਹਾ ਸੀ ਜਿਹੜੇ ਮੰਮਾ ਮੇਰੇ ਢਿੱਡ ਦੁਖਦਾ ਗਾ।
ਹਾਂ, ਤੇਰੀ ਮੰਮਾ ਤਾਂ ਤੈਨੂੰ ਲਿਜਾਂਦੀ ਨਹੀਂ ਸੀ, ਉਹ ਤਾਂ ਕਹਿੰਦੀ, ਉਹ ਤਾਂ ਕਹਿ ਕੇ ਗਈ ਹੈ, ਮੈਂ ਜਾਂਦੀ ਨਹੀਂ ਹੈਗੀ, ਕਹਿੰਦੀ ਘਰੇ ਰਹਿ ਜੂਗੀ ਉਰੇ। ਤੇਰੇ ਢਿੱਡ ਨੂੰ ਕਿਸੇ ਨੇ ਨਹੀਂ ਸੁਣਿਆ ਦੀ, ਤੇਰੇ ਤਾਂ ਪਲਾਨ ਕੈਂਸਲ ਸੀ। ਲਓ ਜੀ, ਹੁਣ ਆਪਾਂ ਮੈਸਾਂ ਖੋਲ੍ਹ ਲਈਏ, 4 ਵੱਜ ਗਏ। ਪ੍ਰੀਤੀ, ਕਰ ਲੈ ਪ੍ਰੈਸ ਆਪਦੇ ਕੱਪੜਿਆਂ ਦੇ। ਪਿੰਦਰ ਦਾ ਆਟਾ ਵੀ ਨਹੀਂ ਪਾ ਕੇ ਗਿਆ ਮੈਸਾਂ ਨੂੰ। ਹਜੇ ਕਮਲ ਨਹੀਂ ਆਈ ਸਾਡੇ ਨਾਲ, ਕਮਲ ਨੇ ਜਾਣਾ। ਉਹ ਆਊਗੀ ਟਿਊਸ਼ਨ ਤੋਂ 4:45, ਬਸ ਅਸੀਂ ਉਹਦੇ ਆਉਂਦੇ ਨੂੰ ਤਿਆਰ ਆ। ਉਹ ਸਿਰ ਸੁਰ ਵਾਹ ਕੇ ਗਈ ਆ, ਬਸ ਆ ਕੇ ਕੱਪੜੇ ਚੇਂਜ ਕਰਕੇ ਅਸੀਂ 5 ਵਜੇ ਚੱਲਣਾ। ਪਿੰਦਰ ਸਾਡੇ ਨਾਲ ਜਾਂਦਾ ਨਹੀਂ ਸੀ। ਕੀ ਕਰੀਏ, ਜਦੋਂ ਜਵਾਕ ਗੱਭਰੂ ਹੋ ਜਾਂਦੇ ਨੇ, ਫਿਰ ਇਹ ਨਾਲ ਜਾਣ ਤੋਂ ਕਤਰਾਉਂਦੇ ਨੇ। ਮੇਰਾ ਜੀ ਕਰਦਾ ਮੈਂ ਹੀ ਗੱਡੀ ਸਿੱਖ ਲਾਂ। ਸਰਦਾਰ ਜੀ ਵੀ ਆਉਣ ਵਾਲੇ ਨੇ, ਉਹਨਾਂ ਨੇ ਪਦਾਨ ਪਾਉਣੀ ਆ, 4:30 ਆ ਜਾਣਗੇ, ਫਿਰ ਉਹਨਾਂ ਦੇ ਆਇਆਂ ਤੋਂ ਹੀ ਜਾਵਾਂਗੇ ਘਰ, ਐਂ ਸੁੰਨਾ ਛੱਡ ਕੇ ਨਹੀਂ ਜਾਇਆ ਜਾਂਦਾ। ਹਾਂ, ਕਿਹਨੂੰ ਲੱਗ ਗਈ ਮੋਕ? ਬੂਰੀ ਤਾਂ ਆਈ ਆ ਬਸ, ਉਹਨੇ ਮੱਕੀ ਥੋੜ੍ਹੀ ਜਿਹੀ ਨੀਰੀ ਪਾਉਣ ਲੱਗ ਗਿਆ ਤਾਂ ਡੈਡੀ ਇਹਦਾ ਤਾਂ ਪੋਟਾ ਕਮਜ਼ੋਰ ਹੀ ਆ, ਝੱਲ ਨਹੀਂ ਸਕਦੀ। ਖੋਲ੍ਹਦੀਆਂ ਰੱਸੀਆਂ? ਖੋਲ੍ਹਦੀ, ਚੱਲ। ਹਾਏ ਹਾਏ ਹਾਏ, ਗਰਮੀ। ਪਹਿਲਾਂ ਉਹਨਾਂ ਨੂੰ ਛੱਡ ਦੇ ਮਾਵਾਂ ਧੀਆਂ ਨੂੰ, ਇਹਨਾਂ ਨੂੰ ਫੇਰ ਉਹ ਕਰ ਦਾਂਗੇ। ਹਾਂ, ਊਂ ਤਾਂ ਉਰੇ ਤਾਂ ਹਵਾ ਆਉਂਦੀ ਹੈ। ਇਹ ਤਾਂ ਡੈਡੀ ਨੂੰ ਕਿਹਾ ਹੋਇਆ ਨਾਲੇ ਵੀ ਇਹਨੂੰ ਤੂੜੀ ਰਲਾ ਕੇ ਪਾਇਆ ਕਰ। ਚੱਲ ਹੋਰ ਚੱਲ, ਇਹ ਤਾਂ ਖੜੂਗੀ ਹਜੇ, ਉਰੀ ਚਰੂਗੀ, ਇਹ ਕਿਹੜਾ ਰਾਹ 'ਚ ਭਾਂਤ ਪਤੇਲੇ ਕੱਖ ਚੈੱਕ ਕਰਦੀਆਂ ਜਾਂਦੀਆਂ ਨੇ। ਖੜ ਜਾ ਭੈਣੇ, ਚੱਲ ਵਗ ਜਾ ਤੂੰ ਤਾਂ ਕੱਖਾਂ ਦੇ। ਆਟਾ ਪਾ ਤਾ ਦੀ, ਥੋੜ੍ਹਾ ਥੋੜ੍ਹਾ ਤੜਕੇ ਦਾ ਹੀ ਪਾਇਆ ਹੋਇਆ ਇਹਨਾਂ ਨੂੰ। ਖੜ ਜਾ ਕਰ, ਊਂ ਗੇੜੇ ਦੇਈ ਜਾਂਦੀ ਰਹਿੰਦੀ ਐ। ਇਹਦੇ ਤਾਂ ਰੱਸੀ ਜੀ, ਉਹ ਤਾਰ ਜੀ ਹੋਵੇ ਨਾ, ਉਹਨੂੰ ਇੱਕ ਗੇੜਾ ਦੇ ਦੇ ਬਸ, ਉਹਦੇ ਨਾਲ ਛੇਤੀ ਖੁੱਲ੍ਹ ਜਾਂਦੀਆਂ ਨੇ। ਹਵਾ ਤਾਂ ਬਹੁਤ ਸੋਹਣੀ ਆਉਂਦੀ ਹੈ ਉਰੇ। ਖੁੱਲ੍ਹ ਗਈ। ਦੇਖ ਦੇਖ ਲੱਛਣ ਕੀ ਹੁੰਦੇ ਨੇ। ਗਾਹਾਂ ਬਾਲਟੀ ਭਰੇਂਗੀ?
ਇਹ ਕਮਲ ਦੀ ਮੰਮੀ ਵਗ ਜਾ, ਜਾਂਦੀ ਨਹੀਂ, ਜਾਂਦੀ ਨਹੀਂ। ਚੱਲ ਉੱਧਰ, ਚੱਲ, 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 ਤੇਰੀ ਮੰਮੀ ਤਾਂ ਵਗ ਗਈ। ਚੱਲ ਓਏ, ਉਹ ਕਿਹੜਾ ਗਈ ਐ, ਉਹ ਫਿਰਦੀ ਐ ਮੰਮੀ ਤਾਂ ਆਪ ਉਹਦੀ। ਚਲੋ, ਰਾਹ 'ਚ ਹੀ ਲੱਗ ਜਾਂਦੀਆਂ ਨੇ ਚੈਕਿੰਗ ਕਰਨ। ਹੁਣ ਆ ਤਾਂ ਇੱਥੋਂ ਮਸਾਂ ਘਲਾਊਗੀ। ਚੱਲ ਆ ਜਾਓ, ਉਹ ਤਾਂ ਵਗ ਜਾਣਗੀਆਂ। ਬਹੁਤ ਬਹੁਤ ਪਰੇਸ਼ਾਨ ਕਰਦੀਆਂ ਨੇ ਇਹ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਭੱਜਦੀ ਤਾਂ ਆਇਆ, ਕੱਖ ਤਾਂ ਤੇਥੋਂ ਖਾ ਕੇ ਝੱਲੇ ਨਹੀਂ ਜਾਂਦੇ। ਚੱਲ ਚੱਲ, ਇੱਕ ਰਹਿ ਗਈ। ਸ਼ਾਂਤੀ ਨਾਲ ਨਹੀਂ ਆਉਂਦੀਆਂ। ਆ ਜਾ, ਆ ਜਾ, ਆ ਜਾ, ਆ ਜਾ। ਹੁਣ ਉੱਥੇ ਲੜਾਈ ਨਾ ਕਰ ਲਿਓ, ਸਾਰੀਆਂ ਇਕੱਠੀਆਂ ਹੋ ਗਈਆਂ, ਕਿਤੇ ਜੁਟ ਜਾਓ ਫੇਰ। ਚੱਲ ਤੂੰ ਤਾਂ ਆਰਾਮ ਨਾਲ ਹੀ ਆਈਂ, ਮਗਰੋਂ ਉਹਨਾਂ ਨੂੰ ਬੰਨ੍ਹਦੀਆਂ ਨੇ। ਚਲੋ, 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 ਆਪੋ ਆਪਣੇ ਕਿੱਲਿਆਂ ਤੇ, ਆਪੋ ਆਪਣੇ ਤੇ। ਨਵਾਉਣ ਵਾਲੀਆਂ ਦੀਆਂ ਮੈਸਾਂ। ਚਲੋ ਜੀ, ਬੰਨ੍ਹ ਦਈਏ ਹੁਣ ਇਹਨਾਂ ਨੂੰ, ਲੱਗ ਗਈਆਂ ਆਟੇ ਤੇ। ਤੱਬੂ ਉੱਠ, ਜਾਣਾ ਨਹੀਂ ਹੈ? ਫੋਨ ਨਾਲ ਲੈ ਕੇ ਜਾਏਂਗੀ? ਹੈਂ? ਹੈਂ? ਲੈ ਕੇ ਜਾਏਂਗੀ? ਇਹ ਤਾਂ ਸਿਰ ਮਾਰੀ ਜਾਂਦੀ ਹੈ ਕੁੜੀ। ਲੈ ਚੱਲ। ਚੱਪਲਾਂ ਕਿੱਥੇ ਨੇ? ਸੈਫੀ ਇੰਨਾ ਹੀ ਸੀ। ਲੈ ਉਹਨੂੰ ਕਰ ਫੋਨ ਪਿੰਦਰ ਨੂੰ, ਕਹਿ ਆ ਜਾ। ਕਮਲੂ ਵੀ ਆਉਣ ਵਾਲੀ ਹੈ। ਚਲੋ ਜੀ, ਸਾਡੇ ਬੱਚੇ ਗਰਮੀ 'ਚ ਬਹੁਤ ਨਿਕਲ ਕੇ ਘੱਟ ਰਾਜੀ ਨੇ। ਲਓ ਜੀ, ਅੱਜ ਮੈਂ ਫੇਰ ਨਵਾਂ ਸੂਟ ਪਾ ਲਿਆ। ਮੇਰੇ ਸੂਟ ਤਾਂ ਕਾਫੀ ਟਾਈਮ ਦੇ ਪਏ ਤੇ, ਪਰ ਇਹਨਾਂ ਦੀ ਸੈਂਦ ਹੁਣ ਆਈ ਹੈ ਸਿਲਾਈ ਹੋ ਕੇ। ਇਹ ਮਲ ਚੰਦੇਰੀ ਦੀ ਸ਼ਰਟ ਰਹੂਗੀ ਜੀ, ਮਹਿਰੂਨ ਕਲਰ ਦੀ। ਤੇ ਇਸ ਤਰ੍ਹਾਂ ਆਪਾਂ ਇਹਦੇ ਨਾਲ ਇਸ ਤਰ੍ਹਾਂ ਦਾ ਗਲੇ ਵਾਲਾ ਡਿਜ਼ਾਈਨ ਬਣਾਇਆ ਤੇ ਨਾਲ ਸਲਵਾਰ ਦੀ ਪੱਟੀ ਬਾਹਾਂ ਤੇ, ਤੇ ਇਸ ਤਰ੍ਹਾਂ ਘੇਰ ਤੇ ਵੀ ਆਪਾਂ ਨੇ ਇਹਦੇ ਸਲਵਾਰ ਨਾਲ ਦੀ ਪੱਟੀ ਲਾਈ ਹੈ। ਸਲਵਾਰ ਤੇ ਇਸ ਤਰ੍ਹਾਂ ਸ਼ਰਟ ਨਾਲ ਦੀ ਲਾ ਕੇ ਜੀ ਆਪਾਂ ਨੇ ਸੂਟ ਦੀ ਪੱਟੀ ਲਾ ਕੇ ਸ਼ਰਟ ਨਾਲ ਦੀ, ਸਲਵਾਰ ਤੇ ਵੀ ਆਪਾਂ ਇਸ ਤਰ੍ਹਾਂ ਸ਼ਰਟ ਦੀ ਪੱਟੀ ਲਾ ਕੇ ਤੇ ਨਾਲ ਲੇਸ ਲਾਈ ਹੈ। ਸ਼ਰਟ ਤੇ ਇਦਾਂ ਦਾ ਸੂਟ ਆਪਾਂ ਨੇ ਰੈਡੀ ਕਰਿਆ। ਮਲ ਚੰਦੇਰੀ ਦਾ ਸੂਟ ਹੈ ਜੀ ਇਹ। ਮੈਂ ਸ਼ਰਟ ਤੇ ਕੱਲੀ ਤੇ ਲਾਈਨਿੰਗ ਲਾਈ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਦਾ ਆਪਾਂ, ਮੈਂ ਹਜੇ ਮੈਨੂੰ ਦੁਪੱਟੇ ਦੀ ਫਿਨਿਸ਼ਿੰਗ ਕਰਾਉਣ ਦਾ ਟਾਈਮ ਨਹੀਂ ਲੱਗਿਆ। ਫੁੱਲ ਪਿਓਰ ਦੇ ਵਿੱਚ ਨਾ ਇਸ ਤਰ੍ਹਾਂ ਡਿਜ਼ਾਈਨਿੰਗ ਵਾਲਾ ਲਾਈਨਾਂ ਵਾਲਾ ਦੁਪੱਟਾ ਮਿਲੂਗਾ ਤੁਹਾਨੂੰ। ਇਸ ਤਰ੍ਹਾਂ ਦਾ ਆਪਾਂ ਦੁਪੱਟਾ ਰੱਖਿਆ। ਮੈਂ ਸਿੰਪਲ ਲੁੱਕ ਦਾ ਸੂਟ ਬਣਾਇਆ। ਤੁਹਾਨੂੰ ਪਤਾ ਮੈਂ ਕੋਈ ਜ਼ਿਆਦਾ ਵਧੀਆ ਸੂਟ ਬਾਹਲੇ ਕਾਮ ਧਾਮ ਵਾਲੇ ਪਾ ਕੇ ਨਹੀਂ ਰਾਜੀ, ਮੈਂ ਸਿੰਪਲ ਸੂਟ ਪਾ ਕੇ ਰਾਜੀ ਹਾਂ। ਹੁਣ ਤੁਸੀਂ ਮੈਨੂੰ ਦੱਸਿਓ ਕਮੈਂਟਾਂ ਦੇ ਵਿੱਚ ਮੇਰਾ ਸੂਟ ਤੁਹਾਨੂੰ ਕਿਵੇਂ ਲੱਗਿਆ। ਲਓ ਜੀ, ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ ਜੇ ਭੈਣਾਂ ਨੇ ਲੈਣੇ ਨੇ। ਬਾਕੀ ਮੈਥੋਂ ਮੈਸੇਜ ਕਰਕੇ ਤੁਸੀਂ ਪਿਕਸ ਲੈ ਸਕਦੇ ਹੋ ਜੀ। ਤੇ ਆਪਾਂ 4:45 ਹੋ ਗਏ, ਕਮਲ ਵੀ ਆਉਣ ਵਾਲੀ ਹੈ, ਚੱਲਦੇ ਆ ਹੁਣ। ਲਾ ਦਾਂਗੇ, ਅਜੇ ਤਾਂ 5:30 ਹੋ ਜਾਣਗੇ ਇੱਥੇ ਹੀ ਤੁਰਦੇ ਕਰਦੇ। ਸਰਦਾਰ ਜੀ ਵੀ ਆ ਗਏ, ਟੋਕਾ ਕਰਨ ਲੱਗ ਗਏ, ਪਰ ਅਸੀਂ ਹਜੇ ਤਿਆਰ ਨਹੀਂ। ਪਿੰਦਰ ਪਤਾ ਨਹੀਂ ਕਿੱਧਰ ਵਗ ਗਿਆ, ਖੇਤ ਵਗ ਗਿਆ ਮੈਨੂੰ ਲੱਗਦਾ। ਮਹਿਤਾਬ ਤਾਂ ਬਸ ਇਹ ਸਕੂਲ ਤੋਂ ਆਈ ਹੈ, ਇਹਦੇ ਕੱਪੜੇ ਸਾਡੇ ਕੋਲ ਇਹੀ ਪਏ ਤੇ ਨੇ, ਇਦਾਂ ਹੀ ਜਾਣਾ ਵਿਚਾਰੀ ਨੇ। ਲਓ ਜੀ, ਕੱਪੜੇ ਵਗੈਰਾ ਆਪਾਂ ਸਾਰੇ ਕੱਢ ਕੇ ਸੁੱਕਣੇ ਪਾ ਤੇ, ਦੂਜੇ ਸਾਂਭ ਤੇ, ਉੱਧਰ ਵੀ ਕੰਮ ਨਿਬੜ ਗਿਆ।
ਲਓ ਜੀ, 5 ਵੱਜ ਗਏ, ਕਮਲ ਆ ਗਈ। ਆਪਾਂ ਐਤਕੀ ਬੱਚਿਆਂ ਨੂੰ ਰੱਖੜੀ ਤੇ ਇੱਕ ਹੋਰ ਚੀਜ਼ ਲੈ ਕੇ ਚੱਲੇ ਆਂ। ਮਠਿਆਈ ਤਾਂ ਹਰ ਵਾਰ ਲੈ ਕੇ ਜਾਂਦੇ ਆਂ, ਬੱਚਿਆਂ ਦੇ ਖਾਣ ਵਾਲੀ ਚੀਜ਼ ਨਹੀਂ ਹੈ। ਇਹਨਾਂ ਨੂੰ ਅਸੀਂ ਛੋਟੀ ਜਿਹੀ ਟੋਕਰੀ ਲਿਆ ਕੇ ਦਿੱਤੀ ਹੈ। ਮੈਂ ਦੇਖ ਕੇ ਹੀ ਮੇਰਾ ਜੀਅ ਕਰਦਾ ਸੀ। ਨਾਲੇ ਤਾਂ ਪਤਾ ਬੱਚੇ ਮਿੱਠਾ ਇੰਨਾ ਖਾਂਦੇ ਨਹੀਂ ਹੈਗੇ, ਨਾਲ ਨਾਲ ਆਪਾਂ ਮਠਿਆਈ ਵੀ ਲੈਣੀ ਹੈ, ਹਜੇ ਰਸਤੇ 'ਚੋਂ ਲੈ ਲਾਂਗੇ। ਹਰਪ੍ਰੀਤ ਉਹ ਨਹੀਂ ਲੈ ਕੇ ਆਈ, ਬਸ ਇਹ ਲੈ ਕੇ ਆਈ ਹੈ ਇਕੱਲੇ, ਜਾਂ ਤਾਬੂ ਨੂੰ ਲੈ ਆਈ। ਰੱਖੜੀਆਂ ਵੀ ਨਹੀਂ ਮਿਲੀਆਂ ਇਹਨੂੰ, ਜਾਂਦੇ ਹੋਏ ਰਸਤੇ 'ਚੋਂ ਲਵਾਂਗੇ ਆਪਾਂ। ਤੇ ਲਓ ਹੁਣ ਇਹਨੂੰ ਗੱਡੀ 'ਚ ਰੱਖ ਦਈਏ ਆਪਾਂ, ਜਵਾਕਾਂ ਦਾ ਖਾਣਾ ਤਾਂ ਰੱਖ ਦਈਏ, ਵੱਡੇ ਛੋਟਿਆਂ ਦਾ। ਹਾਂ, ਹਾਏ ਤਾਬੂ ਦੀ ਵਰਦੀ, ਆਹ ਦੇਖੋ, ਲਾਤੀ ਜਵਾਕਾਂ ਦੀ ਟੋਕਰੀ ਮਗਰ ਗੱਡੀ ਦੇ। ਲੈ ਵੀ ਚਲਾ ਲੈ ਇਹਨੂੰ ਠੰਡੀ ਕਰਕੇ ਨਾ, ਗਰਮ ਬਹੁਤ ਹੋਈ ਪਈ ਹੈ। ਬਸ ਹੁਣ ਕਮਲ ਤਿਆਰ ਹੁੰਦੀ ਹੈ। ਲੈ ਵੀ ਸਾਡੇ ਫੌਜੀ ਨਾਲ ਲੜੀ ਜਾਂਦੇ, ਫੌਜੀ ਸਾਰਿਆਂ ਤੋਂ ਪਹਿਲਾਂ ਤਿਆਰ ਹੋ ਗਿਆ। ਔਖਾ ਜਿਹਾ ਕਿਉਂ ਹੋਇਆ ਪਿਆ?
ਹੈਂ?
ਹੈਂ?
ਔਖਾ, ਸਕਿਨ ਟਾਈਟ ਨਹੀਂ ਪਾਈ।
ਸਕਿਨ ਟਾਈਟ ਨਹੀਂ ਪਾਈ, ਪਾ ਲੈ ਫਿਰ। ਗਰਮੀ ਹੈ, ਛੱਡ ਪਰੇ।
ਤਾਂ ਹੀ ਤਾਂ ਕਹਿਣਾ ਪਾਉਂਗੀ।
ਹੋਰ ਗੱਡੀ ਚਲਾਇਆ ਇਹਨੇ, ਠੰਡੀ ਹੋ ਜੂ, ਇਹਨੇ ਉਰੇ ਬਹਿ ਜਾ। ਦੇਖ ਲਾ, ਸਭ ਤੋਂ ਪਹਿਲਾਂ ਆ ਗਈ ਕਮਲ ਤਿਆਰ ਹੋ ਕੇ। ਦੇਖ ਸੂਟ ਸੋਹਣਾ ਲੱਗਦਾ। ਸਾਡੀ ਕੁੜੀ ਤੜਕੇ ਦੀ ਚੱਕੀ ਫਿਰਦੀ, ਹੁਣ ਕਹਿੰਦੀ ਮੈਨੂੰ ਘਬਰਾਹਟ ਹੋ ਗਈ। ਦੇਖੀ ਸੈਲਫੀ ਕੋਈ ਆਰਾਮ ਨਾਲ ਝਾਕੀ ਜਾਂਦਾ ਵੀ ਮੈਂ ਕੀ ਕਰਾਂ ਇਹਨਾਂ ਦਾ। ਹੁਣ ਚੱਪਲਾਂ ਕਿੱਥੇ ਲਈ ਆ?
ਹੈਗੀਆਂ ਨੇ।
ਹੈਗੀਆਂ ਨੇ।
ਟਿਊਸ਼ਨ ਤੇ ਪਾ ਕੇ ਆਈ ਸੀ, ਪਾਈ।
ਪਸੀਨਾ ਪਸੀਨੀ ਹੋਈ ਫਿਰਦੀ ਆ ਵਿਚਾਰੀ, ਕੀ ਕਰੇ। ਹੈਂ ਤਾਬੂ, ਆਹ ਦੇਖ ਲੈ, ਆਹ ਵੀ ਲਿਆ ਕੇ ਬਿਠਾ ਲਈ ਤਾਂ ਉੱਚੇ ਪਜਾਮੇ ਵਾਲੀ, ਜੱਟ ਦਾ ਪਜਾਮਾ ਕੁੜੇ ਉੱਚਾ ਹੋ ਗਿਆ। ਤੇਰਾ ਤਾਇਆ ਮਗਰੋਂ ਆ ਕੇ ਸਾਰੇ ਆਪਦੇ ਕੰਮ ਨਿਬੇੜ ਕੇ ਵਗ ਗਿਆ। ਸਾਤੋਂ ਨਹੀਂ ਆਉਂਦਾ ਹੋਇਆ।
ਕੋਟੀ ਦਾ ਪਤਾ ਨਹੀਂ ਕਿਹੜੀ।
ਸਾਡੀ ਕਾਹਦੀ ਤਿਆਰੀ ਹੈ ਕੁਰਤੇ ਦਾ ਤੁਸੀਂ?
ਬੋਲੇ ਮੇਰੇ ਚੱਕ ਕੇ।
ਕਿੱਥੇ ਪਿਆ ਹੈਗਾ?
ਅੰਦਰ ਬੈਠਾ।
ਖੜ ਜਾ, ਮੈਂ ਮੱਖੀ ਮੁੱਖੀ ਲਾਉਂਦੀ। ਵਿਚਾਲੇ ਖਲਿਆ। ਆ ਜਾ, ਚੱਲ ਕੱਢ ਬਾਹਰੇ।
ਫੋਨ ਆ ਰਿਹਾ ਗਾ, ਜਿੱਥੇ ਜਾ ਰਹੇ ਆ।
ਕੋਈ ਨਾ, ਬਸ ਇਹਨੂੰ ਡਾਲਾ ਮਾੜੀ ਜਿਹੀ, ਠੰਡੀ ਰਹੂਗੀ। ਇੰਨਾ ਗੇਟ ਖਾਲੀ ਪਿਆ, ਉਧਰ ਨਾਲ ਲਾ ਕੇ ਕੱਢੀ ਐ। ਲੈ ਮੈਂ ਗੇਟ ਲਾ। ਚਲੋ ਜੀ, ਹੁਣ ਆਪਾਂ ਉਹੀ 5:30 ਹੋ ਗਏ ਨਾ। ਆਪਾਂ ਨਹੀਂ ਤੁਰਦੇ ਟਾਈਮ ਤੇ। ਹੁਣ ਆਪਾਂ ਉੱਥੇ ਜਾ ਕੇ ਮਿਲਦੇ ਆਂ। ਕਰੋ ਤੁਸੀਂ ਵਲੌਗ ਨਾਲ ਇੰਜੋਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।